ਹਾਂਜੀ, ਹੁਣ ਆਪਾਂ ਨੇ ਮੱਖਣੀ ਕੱਢ ਲਈ ਆ, ਆਪਣੀ ਮਧਾਣੀ ਹੈ, ਆਪਣੀ ਲੱਸੀ ਬਣ ਗਈ ਆ। ਆਹ ਮੱਖਣੀ ਇੰਨੀ ਸਾਰੀ ਨਿਕਲ ਗਈ ਆ। ਹੁਣ ਆਪਾਂ ਇਹਨੂੰ ਗਰਮ ਕਰਨ ਦਾ ਤਰੀਕਾ ਦੱਸਾਂਗੇ ਤੁਹਾਨੂੰ ਕਿਵੇਂ ਗਰਮ ਕਰਨੀ ਹੈ ਇਹ। ਹਾਂਜੀ, ਜਿਹਨੂੰ ਜਿਹਨੂੰ ਵਧੀਆ ਲੱਗੀ ਤਾਂ ਮੱਖਣੀ ਤਾਂ ਵੀਡੀਓ ਜ਼ਰੂਰ ਲਾਈਕ ਤੇ ਸਬਸਕ੍ਰਾਈਬ ਚੈਨਲ ਜ਼ਰੂਰ ਕਰ ਦਿਆ ਕਰੋ ਤੇ ਖਾਓ ਸਾਰੇ ਮੱਖਣੀ। ਆਪਾਂ ਨੇ ਥੋੜ੍ਹਾ ਥੋੜ੍ਹਾ ਵਿੱਚ ਆਪਾਂ ਜਿਵੇਂ ਮਲਾਈ ਹੁੰਦੀ ਆ ਉਹਨੂੰ ਵੀ ਰੱਖ ਲਿਆ ਕਰੋ, ਆਪਾਂ ਖਾ ਨਹੀਂ ਸਕਦੇ ਹੈਗੇ। ਬਸ ਫਿਰ ਇਕੱਠਾ ਕਰਕੇ ਥੋੜ੍ਹਾ ਥੋੜ੍ਹਾ ਦੁੱਧ ਪਾਈ ਚੱਲੋ, ਫਿਰ ਰਿੜਕ ਲਓ। ਸੋ ਹੁਣ ਆਪਾਂ ਨੇ ਰਿੜਕ ਲਿਆ, ਹੁਣ ਆਪਾਂ ਇਹਨੂੰ ਢੱਕ ਦਾਂਗੇ, ਬਸ ਲੱਸੀ ਪੀ ਲਾਂਗੇ। ਲਓ ਜੀ, ਜਿਹਨੂੰ ਜਿਹਨੂੰ ਵਧੀਆ ਲੱਗੀ ਤਾਂ ਤੁਸੀਂ ਲਾਈਕ ਕਮੈਂਟ ਜ਼ਰੂਰ ਕਰਿਓ। ਹੁਣ ਆਪਾਂ ਇਹਨੂੰ ਗਰਮ ਕਰਾਂਗੇ। ਹਾਂਜੀ, ਆਪਾਂ ਨੇ ਰਿੜਕ ਕੇ ਤਾਂ ਮੱਖਣੀ ਕੱਢ ਲਈ ਸੀ। ਆਹ ਦੇਖੋ ਜੀ, ਆਪਣੀ ਮੱਖਣੀ ਹੈਗੀ। ਹੁਣ ਆਪਾਂ ਇਹਨੂੰ ਗਰਮ ਕਰਾਂਗੇ, ਇਹਦੇ ਚੋਂ ਫਿਰ ਆਪਾਂ ਘਿਓ ਕੱਢਾਂਗੇ। ਤੁਸੀਂ ਦੇਖਿਓ, ਲਓ ਹੁਣ ਤੁਸੀਂ ਦੇਖ ਲੈਣਾ ਆਪਾਂ ਕਿਵੇਂ ਘਿਓ ਬਣਾਵਾਂਗੇ। ਵੈਸੇ ਇਹਦੇ 'ਚ ਉਬਾਲਾ ਆ ਜਾਊਗਾ ਜਦੋਂ ਇਹ ਉਬਲ ਜੇ ਗਈ ਉੱਤੇ, ਫਿਰ ਝੇੜੂ ਜਿਹਾ ਆ ਜਾਂਦਾ, ਝੱਗ ਜਿਹੀ ਆ ਜਾਂਦੀ ਆ, ਫਿਰ ਉਹਨੂੰ ਉਤਾਰ ਲਓ, ਰੋਟੀ ਚੋਪੜਨ ਵਾਸਤੇ ਕੰਮ ਆ ਜਾਂਦੀ ਆ। ਫਿਰ ਘਿਓ ਆਪਾਂ ਪੁਣ ਕੇ ਕੱਢ ਲਾਂਗੇ, ਤੁਸੀਂ ਦੇਖਣਾ। ਹੁਣ ਤਾਂ ਆਪਾਂ ਇਹਨੂੰ ਗਰਮ ਕਰਕੇ ਤੇ ਠੰਡੀ ਕਰਕੇ ਫਰਿੱਜ 'ਚ ਰੱਖਾਂਗੇ। ਆਪਾਂ ਮੱਖਣੀ ਨੂੰ ਗਰਮ ਕਰ ਲਾਂਗੇ, ਫਿਰ ਠੰਡਾ ਹੋਣ ਤੋਂ ਬਾਅਦ ਇਹਨੂੰ ਫਰਿੱਜ 'ਚ ਰੱਖਣਾ ਆਪਾਂ ਨੇ। ਵੈਸੇ ਇਹ ਨਹੀਂ ਹੈਗਾ ਕਿ ਆਪਾਂ ਉਰਾਂ ਪਰਾਂ ਵਗ ਜਾਂਗੇ, ਆਪਾਂ ਨੇ ਗੈਸ 'ਤੇ ਰੱਖ ਲਈ, ਇਹ ਤਾਂ ਬਸ ਇੱਕ ਮਿੰਟ 'ਚ ਹੀ ਉਬਾਲਾ ਆ ਜਾਂਦਾ ਅਤੇ ਉੱਤੇ ਫਿਰ ਅੱਗ ਵੀ ਚੜ੍ਹ ਜਾਂਦੀ ਆ, ਖਤਰਾ ਵੀ ਬਹੁਤ ਹੁੰਦਾ। ਕੋਲ ਹੀ ਖੜ੍ਹ ਕੇ ਕਰੋ ਕਦੇ ਵੀ ਵਾਸਤੇ ਤੁਸੀਂ ਕੋਈ ਕੰਮ ਕਰ ਰਹੇ ਹੋ, ਇਹ ਨਾ ਹੋਵੇ ਕਿ ਮੋਬਾਇਲ 'ਚ ਧਿਆਨ ਹੋਵੇ, ਇੱਧਰੋਂ ਨਿਕਲ ਨਿਕਲ ਕੇ ਗੈਸ 'ਤੇ ਪੈ ਜੇ ਅਤੇ ਅੱਗ ਚੜ੍ਹ ਜੇ। ਜੇ ਅੱਗ ਚੜ੍ਹ ਵੀ ਜਾਂਦੀ ਆ, ਘਬਰਾਉਣ ਦੀ ਕੋਈ ਜ਼ਰੂਰਤ ਨਹੀਂ, ਉੱਤੇ ਫਟਾਫਟ ਕੱਪੜਾ ਸਿੱਟ ਕੇ ਬੁਝਾ ਦਿਓ ਅੱਗ ਨੂੰ। ਤਾਂ ਤੁਸੀਂ ਇਹ ਨਾ ਸੋਚੋ ਕਿ ਆਪਾਂ ਪਾਣੀ ਨਾਲ ਬੁਝਾ ਦਾਂਗੇ, ਪਾਣੀ ਨਾਲ ਨਾ ਬੁਝਾਇਓ, ਪਾਣੀ ਨਾਲ ਨਹੀਂ ਬੁਝਦੀ ਹੁੰਦੀ, ਫਿਰ ਅੱਗੇ ਅੱਗ ਜ਼ਿਆਦਾ ਚੜ੍ਹ ਜਾਂਦੀ ਹੁੰਦੀ ਹੈ, ਕਿਉਂਕਿ ਕੋਲੇ ਖੜ੍ਹੇ ਰਹੋ ਵੈਸੇ ਤਾਂ ਤੁਸੀਂ। ਆਹ ਦੇਖੋ ਹੁਣ ਹੋ ਜਾਣਾ ਇਹ ਇੱਕ ਮਿੰਟਾਂ 'ਚ, ਆਹ ਦੇਖੋ ਹੋ ਗਿਆ। ਆਹ ਦੇਖੋ ਉਬਲਣ ਲੱਗੀ ਆ ਹੁਣ ਮੱਖਣੀ, ਉਬਲ ਕੇ ਐਵੇਂ ਹੋ ਜਾਊਗਾ। ਹਾਂਜੀ, ਆਪਣਾ ਉਬਲ ਗਿਆ ਮੱਖਣੀ, ਉਬਾਲਾ ਆ ਗਿਆ। ਹੁਣ ਆਪਾਂ ਇਹਨੂੰ ਠੰਡੀ ਕਰਕੇ ਫਰਿੱਜ 'ਚ ਰੱਖ ਦਿੰਦੇ ਸਾਰੀ। ਹੁਣ ਆਪਾਂ ਗੈਸ ਬੰਦ ਕਰ ਦਿੰਦੇ ਹਾਂ। ਹਾਂਜੀ, ਆਪਾਂ ਹੁਣ ਤਿਆਰ ਕਰਨ ਲੱਗੇ ਹੋਏ ਹਾਂ ਮੱਖਣੀ, ਹੁਣ ਆਪਣੀ ਬਣ ਜੂਗੀ। ਦੇਖੋ ਹੁਣ ਉਬਾਲੀ ਆ ਜਾਣੇ ਬਸ ਇਹਨੂੰ। ਜੇ ਸਾਡੀ ਵੀਡੀਓ ਤੁਹਾਨੂੰ ਵਧੀਆ ਲੱਗਦੀ ਹੁੰਦੀ ਹੈ ਤਾਂ ਤੁਸੀਂ ਲਾਈਕ ਕਮੈਂਟ ਜ਼ਰੂਰ ਕਰ ਦਿਆ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ ਜੀ।
ਲਓ ਜੀ, ਆਪਣਾ ਜਿਹੜੀ ਮੱਖਣੀ ਗਰਮ ਕੀਤੀ ਸੀ ਉਹ ਜੰਮ ਗਈ ਆ। ਹੁਣ ਆਪਾਂ ਜਿਹੜਾ ਉੱਤੇ ਉੱਤੇ ਪਤਲਾ ਪਤਲਾ ਦੇਖੋ ਝੇੜੂ ਜਿਹਾ ਹੁੰਦਾ, ਇਹਨੂੰ ਆਪਾਂ ਲਾਹ ਲਾਂਗੇ ਰੋਟੀ ਚੋਪੜਨ ਵਾਸਤੇ। ਹਾਏ ਜੀ, ਕਿੰਨਾ ਸੋਹਣਾ ਜੰਮਿਆ ਪਿਆ। ਹੁਣ ਆਪਾਂ ਨਾ ਇਹਨੂੰ ਗਰਮ ਕਰਾਂਗੇ, ਫਿਰ ਭਾਂਡੇ 'ਚ ਪਾਵਾਂਗੇ। ਆਹ ਉੱਤੇ ਉੱਤੇ ਜਿਹੜਾ ਆਪਣੇ ਝੇੜੂ ਜਿਹਾ ਆ ਜਾਂਦਾ, ਬਸ ਉਹਨੂੰ ਐਂ ਝੱਗ ਜਿਹੀ ਲਾ ਦਿਓ, ਇਹ ਆਪਣੇ ਰੋਟੀ ਚੋਪੜਨ ਦੇ ਕੰਮ ਆ ਜਾਂਦਾ। ਬਾਅਦ ਵਿੱਚ ਆਪਾਂ ਇਹਨੂੰ ਉਹ ਕਰ ਲਾਂਗੇ, ਹੁਣ ਗਰਮ ਕਰ ਲਾਂਗੇ। ਆਹ ਦੇਖੋ, ਨੀਚੇ ਨੀਚੇ ਲੱਸੀ ਆ। ਆਹ ਲੱਸੀ ਲੱਸੀ ਆਪਾਂ ਨੇ ਕੱਢ ਦੇਣੀ ਹੈ ਤੇ ਘਿਓ ਘਿਓ ਇਕੱਠਾ ਕਰ ਲਾਂਗੇ। ਆਹ ਲੱਸੀ ਲੱਸੀ ਆਪਾਂ ਡੋਲ੍ਹ ਦਾਂਗੇ, ਨੀਚੇ ਲੱਸੀ ਆਈ ਹੋਈ ਆ। ਦੁਬਾਰੇ ਉੱਤੇ ਰੱਖਿਆ ਹੋਇਆ, ਫਰਿੱਜ ਚੋਂ ਕੱਢ ਕੇ ਲੱਸੀ ਲੱਸੀ ਕੱਢਤੀ ਵਿੱਚੋਂ ਨਾ ਆਪਣਾ ਘਿਓ ਹੈਗਾ। ਹੁਣ ਇਹ ਘਿਓ ਤਿਆਰ ਹੋ ਜਾਊਗਾ। ਦੇਖੋ, ਖੁਸ਼ਬੂ ਆਉਣ ਲੱਗ ਜਾਂਦੀ ਜਦੋਂ ਆਪਣਾ ਘਿਓ ਬਣ ਜਾਂਦਾ। ਜੇ ਆਪਾਂ ਲੱਸੀ ਵਿੱਚ ਰੱਖ ਲਾਂਗੇ, ਉਹਨੂੰ ਰਝਾਈ ਜਾਵਾਂਗੇ ਰਝਾਈ ਜਾਵਾਂਗੇ ਤਾਂ ਆਪਣਾ ਘਿਓ ਇੰਨਾ ਵਧੀਆ ਨਹੀਂ ਬਣਦਾ, ਵੈਸੇ ਕਾਲਾ ਜਿਹਾ ਹੋ ਜਾਂਦਾ, ਸੋਹਣਾ ਨਹੀਂ ਹੁੰਦਾ। ਹੁਣ ਇਹ ਚਿੱਟਾ ਚਿੱਟਾ ਘਿਓ ਹੋਊਗਾ, ਆਪਾਂ ਸਟੀਲ ਦੇ ਭਾਂਡੇ 'ਚ ਇਹਨੂੰ ਕੱਢ ਲਾਂਗੇ। ਹਾਂਜੀ, ਹੁਣ ਬਣਨ ਲੱਗਿਆ ਹੋਇਆ, ਰਿੱਝਣ ਲੱਗਿਆ ਹੋਇਆ। ਦੇਖੋ, ਜਮਾਂ ਸਾਫ਼ ਹੋ ਜਾਊਗਾ ਸਾਰਾ, ਮੁੱਕ ਜਾਂਦਾ ਵਿੱਚ ਝੇੜੂ ਜਿਹਾ। ਸਾਡਾ ਇਹ ਤਰੀਕਾ ਘਿਓ ਕੱਢਣ ਦਾ ਤੁਹਾਨੂੰ ਕਿਵੇਂ ਲੱਗਿਆ ਜੀ? ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ ਜੇ ਤੁਹਾਨੂੰ ਵਧੀਆ ਲੱਗਿਆ। ਤੁਸੀਂ ਵੀ ਦੱਸਿਓ ਤੇ ਕਿਵੇਂ ਘਿਓ ਕੱਢਦੇ ਹੁੰਦੇ। ਆ ਦੇਖੋ, ਹੁਣ ਆਪਣੇ ਉੱਤੇ ਇਹ ਜਿਹੜਾ ਇਹ ਉੱਤੇ ਉੱਤੇ ਆਇਆ ਹੋਇਆ ਸੀ ਝੇੜੂ ਜਿਹਾ, ਉਹ ਸਾਰਾ ਮੱਚ ਗਿਆ ਤੇ ਨਾ ਇਹਦੇ ਵਿੱਚ ਲੱਸੀ ਆ, ਬਸ ਘਿਓ ਘਿਓ ਰਹਿ ਗਿਆ। ਹੁਣ ਆਪਾਂ ਇਹਨੂੰ ਠੰਡਾ ਕਰਕੇ ਪੁਣ ਕੇ ਪਾ ਲਾਂਗੇ। ਵੀਡੀਓ ਲਾਈਕ ਕਮੈਂਟ ਜ਼ਰੂਰ ਕਰ ਦਿਆ ਕਰੋ ਜੀ, ਅੱਗੇ ਸ਼ੇਅਰ ਕਰ ਦਿਆ ਕਰੋ ਜੇ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗਦੀ ਹੈ।
ਜੀ। ਹੁਣ ਦੋ ਮਿੰਟ ਇਹਨੂੰ ਉਬਾਲ ਕੇ ਰੱਖ ਦਾਂਗੇ। ਹੁਣ ਦੇਖੋ, ਸ਼ੀਸ਼ੇ ਵਾਂਗੂ ਚਿਲਕਣ ਲੱਗ ਗਿਆ। ਹੁਣ ਆਹ ਹੋਇਆ ਘਿਓ, ਦੇਖੋ, ਹੁਣ ਇਹ ਟਿਕ ਜੂਗਾ, ਜਮੇ ਸੋਹਣਾ ਬਣ ਜੂਗਾ ਫਿਰ। ਹਾਂਜੀ, ਹੁਣ ਆਪਣਾ ਦੁੱਧ ਘਿਓ ਦੇਖੋ ਪਾਣੀ ਵਰਗਾ ਹੋ ਗਿਆ, ਜਮੀ ਖੁਸ਼ਬੂ ਆਉਣ ਲੱਗ ਗਈ ਇੰਨੀ ਸੋਹਣੀ। ਹੁਣ ਆਪਾਂ ਇਹਨੂੰ ਪੁਣ ਕੇ ਪਾਵਾਂਗੇ। ਆਹ ਦੇਖੋ ਜੀ, ਆਪਾਂ ਨੇ ਪੁੰਨੀ ਰੱਖ ਲਈ, ਆਪਾਂ ਨੇ ਸਟੀਲ ਦਾ ਲੈ ਲਿਆ ਡੱਬਾ। ਹਾਂਜੀ, ਇਹ ਬਣਿਆ ਜੀ ਆਪਣਾ ਅਸਲੀ ਘਿਓ। ਜੇ ਆਪਾਂ ਵਿੱਚ ਲੱਸੀ ਪਾ ਦਾਂਗੇ ਤਾਂ ਆਪਣਾ ਘਿਓ ਨਹੀਂ ਵਧੀਆ ਹੋਊਗਾ, ਉਹ ਜਲਦੀ ਖਰਾਬ ਹੋ ਜਾਊਗਾ। ਲਓ ਜੀ, ਆਪਣਾ ਘਿਓ ਬਣ ਗਿਆ। ਹਾਂਜੀ, ਕਿਹਨੂੰ ਕਿਹਨੂੰ ਵਧੀਆ ਲੱਗਦਾ? ਹੁਣ ਆਪਾਂ ਇਹਨੂੰ ਸਟੋਰ ਕਰਕੇ ਰੱਖ ਲਾਂਗੇ, ਬਸ ਇਹ ਖਰਾਬ ਨਹੀਂ ਹੁੰਦਾ ਹੈ। ਗਰਮ ਜ਼ਿਆਦਾ ਆਪਾਂ ਨੇ ਪਾਤਾ ਵਿੱਚ। ਹੁਣ ਇਹ ਥੋੜ੍ਹੇ ਚਿਰ ਨੂੰ ਜਮੀ ਜੰਮ ਜੂਗਾ। ਲਓ ਜੀ, ਹੁਣ ਆਪਣਾ ਘਿਓ ਤਿਆਰ ਹੈ। ਆਪਾਂ ਨੇ ਗਰਮ ਕਰਕੇ ਆ ਸਟੀਲ ਦੇ ਡੱਬੇ 'ਚ ਪਾਤਾ ਸੀ, ਸਟੀਲ ਦੇ ਡੱਬੇ 'ਚ ਠੀਕ ਰਹਿੰਦਾ। ਆ ਦੇਖੋ ਜੀ, ਇਹੋ ਜਿਹਾ ਬਣ ਗਿਆ ਆਪਣਾ ਘਿਓ, ਐਨ ਵਧੀਆ ਬਣ ਗਿਆ, ਜੰਮ ਗਿਆ ਹੁਣ ਆਪਣਾ ਘਿਓ, ਕਿਉਂਕਿ ਸਟੀਲ ਦੇ ਡੱਬੇ 'ਚ ਖਰਾਬ ਨਹੀਂ ਹੁੰਦਾ, ਠੀਕ ਰਹਿੰਦਾ। ਐਨ ਵਧੀਆ ਘਿਓ ਬਣ ਗਿਆ ਹੁਣ ਆਪਣਾ।
ਮੱਝ ਵਿਚਾਰੀ ਦਾ ਬਾਹਾ ਉੱਤਰ ਗਿਆ ਸੀ, ਚੜਾਇਆ ਵੀ ਡਾਕਟਰ ਨੇ, ਪਰ ਠੀਕ ਨਹੀਂ ਆਇਆ, ਵਿਚਾਰੀ ਸੂਣ ਵਾਲੀ ਹੈਗੀ। ਹੁਣ ਇਹਦਾ ਦੁੱਧ ਦਿੰਦੀ ਸੀ ਰੋਜ਼ ਆਪਾਂ, ਦੁੱਧ ਦੀ ਮਲਾਈ ਇਕੱਠੀ ਕਰਕੇ ਘਿਓ ਬਣਾ ਲੈਂਦੇ ਸੀ। ਹੁਣ ਵਿਚਾਰੀ ਦੀ ਲੱਤ ਲੱਗਣ ਲੱਗ ਗਈ, ਇੱਕ ਲੱਤ ਲੱਗਦੀ ਨਹੀਂ ਹੈਗੀ ਇਹਦੀ। ਆਪਾਂ ਡਾਕਟਰ ਨੂੰ ਵੀ ਬੁਲਾਇਆ ਸੀ, ਪਰ ਆਹ ਲੱਤ ਨਹੀਂ ਇੱਥੋਂ ਇਸ ਜਗ੍ਹਾ ਤੋਂ ਉਹ ਹੋ ਗਈ। ਸੀ ਰਾਣੋ, ਰਾਣੋ, ਕੀ ਗੱਲ? ਤੂੰ ਬਹੁਤ ਸ਼ਰਾਰਤਣ ਹੈ ਰਾਣੋ।